ਰਾਮਨਗਰ ਪੁਲਿਸ ਚੌਂਕੀ ਦੇ ਅਧੀਨ ਪੈਂਦੇ ਪਿੰਡ ਸੱਸੀ ਥੇ ਦੇ ਵਿੱਚ ਨੌਜਵਾਨਾਂ ਕੇ ਦੋ ਗੁੱਟਾਂ ਦੀ ਲੜਾਈ ਹੋਈ ਹੈ, ਜਿਸ ਦੇ ਵਿੱਚ ਤਿੰਨ ਨੌਜਵਾਨ ਜ਼ਖਮੀ ਹੋਏ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਅੱਜ ਸਵੇਰੇ ਹਸਪੀਟਲ ਵਿੱਚ ਨਹੀਂ ਮਿਲਿਆ। ਪੁਲਿਸ ਅਧਿਕਾਰੀ ਗੁਰਬਾਜ ਸਿੰਘ ਜਿਹੜੇ ਰਾਮਨਗਰ ਚੌਂਕੀ 'ਚ ਤੈਨਾਤ ਹੈ, ਉਹ ਦੋਨੋਂ ਪਾਰਟੀਆਂ ਦੇ ਬਿਆਨ ਦਰਜ ਕਰਨ ਆਏ। ਉਹਨਾਂ ਨੇ ਦੱਸਿਆ ਕਿ ਉੱਥੇ ਲੜਾਈ ਹੋਈ ਹੈ, ਜਿਸ ਦੇ ਵਿੱਚ ਅਸੀਂ ਜਾਂਚ ਕਰਨੇ, ਬਿਆਨ ਲਿਖਣ ਦੇ ਬਾਅਦ ਜੋ ਵੀ ਦੋਸ਼ੀ ਹੈ ਉਸ ਦੇ ਖਿਲਾਫ ਕਾਨੂੰਨ ਦੇ ਮੁਤਾਬਿਕ ਕਾਰਵਾਈ ਕੀਤੀ ਜਾਣੀ ਹੈ।
ਮੇਰਾ ਹਰਸ਼ਦੀਪ ਸਿੰਘ ਜੀ। ਹਾਂਜੀ।
ਕਿਹੜੀ ਕਲਾਸ?
ਟੈਂਥ ਜੀ। ਝਗੜਾ ਜੀ ਕੋਈ ਲੜਾਈ ਨਹੀਂ ਜੀ ਇਹਨਾਂ ਨਾਲ, ਠੀਕ ਹੈ ਗੱਲ ਜੀ। ਮੈਂ ਮੰਦਰ 'ਚ ਬੈਠਿਆ, ਆ ਕੇ ਮੇਰੇ ਡੰਡੇ ਡੁੰਡੇ ਲੱਗ ਕੇ ਜੀ ਮਾਰਨ, ਕਿਰਪਾਨਾਂ ਲੈ ਲਈ ਸੀਗੀ। ਪੰਜ ਛੇ ਮੁੰਡੇ ਸੀਗੇ ਜੀ, ਕਾਰ 'ਤੇ ਸੀਗੀ, ਮੇਰੇ ਮਾਰੇ ਜੀ ਨਾ। ਇੰਨੇ ਬੰਦੇ ਖੜੇ ਸੀਗੇ ਜੀ, ਕਿਸੇ ਨੇ ਨਹੀਂ ਜੀ ਮੈਂ ਛਡਾਇਆ। ਜਦ ਤੱਕ ਮੈਂ ਜਮੀ ਨਹੀਂ ਜੀ ਮੇਰੀ ਤਸੱਲੀ ਹੋਈ ਹੈਗੀ, ਜਦ ਤੱਕ ਨਹੀਂ ਇਹਨਾਂ ਨੇ ਜੀ ਮੈਂ ਛੱਡਿਆ ਹੈਗਾ। ਉਹਨਾਂ ਨੇ ਕਿਸੇ ਨੂੰ ਨਹੀਂ ਜੀ ਕੁੱਟਿਆ ਹੈਗਾ ਸਾਨੇ, ਉਹ ਮੈਨੂੰ ਮੈਨੂੰ ਕੁੱਟ ਕੇ ਗਏ ਨੇ ਜੀ।
ਤੇਰੇ ਨਾਲ ਹੋਰ ਵੀ ਮੁੰਡਾ ਸੀ ਕੋਈ?
ਹਾਂਜੀ, ਮੇਰੇ ਨਾਲ ਸੀ ਇਹ ਮੁੰਡਾ ਸੀ, ਉਹਨੇ ਛਟਾਇਆ ਜੀ, ਉਹਦੇ ਵੀ ਇਹਨਾਂ ਨੇ ਡੰਡੇ।
ਕੋਈ ਤੁਹਾਡੀ ਪਹਿਲੇ
ਨਹੀਂ ਜੀ, ਕੋਈ ਰੰਜਿਤ ਨਹੀਂ ਹੈ ਜੀ ਪਹਿਲਾਂ। ਹਾਂਜੀ, ਕੋਈ ਲੈਣ ਨਹੀਂ ਆਈ ਜੀ ਸਾਨੂੰ ਘਰ 'ਚ। ਮੇਰੇ ਨਾਲ ਦੇ ਨੂੰ ਜੀ ਮੇਰਾ ਇਹਨਾਂ ਨੇ ਕਿਰਪਾਨਾਂ ਮਾਰੀਆਂ ਜੀ ਯਾਰ, ਉਹ ਮਾਰੀਆਂ ਰਾੜਾਂ ਜੀ।
ਤੁਹਾਡੇ ਕੋਈ
ਲੜਾਈ ਨਹੀਂ ਹੈ ਜੀ ਪੁਰਾਣੀ ਇਹਨਾਂ ਨਾਲ। ਮੇਰਾ ਸਸਾ ਗੁੱਜਰ ਹੈ ਜੀ, ਇੱਕ ਦਾ ਧਰਮੇੜੀ ਹੈ ਜੀ, ਇੱਕ ਦਾ ਸਸਾ ਗੁੱਜਰ ਹੈ ਜੀ।
ਲਵਪ੍ਰੀਤ ਸਿੰਘ। ਮੈਂ ਜੀ ਸੱਸੇ ਪਿੰਡ ਦਾ ਮੁੰਡਾ, ਮੇਰਾ ਯਾਰ ਦੋਸਤ ਸੁਮਿਤ।
ਕੀ ਨਾਮ ਹੈ ਉਹ?
ਸੁਮਿਤ ਬਾਬਾ ਉਹਦਾ, ਹਾਂ ਮੇਰਾ ਦੋਸਤ ਸੀ।
ਅੱਛਾ ਅੱਛਾ।
ਮੈਂ ਉਹਨੂੰ ਲੈਣ ਗਿਆ ਸੀ, ਸਾਡੇ ਘਰ ਪੀਰਖਾਨੇ ਦਾ ਕੰਮ ਛਿੜਿਆ ਹੋਇਆ, ਅਸੀਂ ਕਾਰ 'ਚ ਗਏ ਸੀਗੇ ਆਪਣੀ 'ਚ।
ਹਾਂ ਹਾਂ, ਫਿਰ ਕੀ ਹੋਇਆ?
ਅਤੇ ਸੱਸੇ ਰਾਹ 'ਚ ਜਾਂਦੇ ਮੈਨੂੰ ਇਹਨਾਂ ਨੇ, ਇਹਨਾਂ ਨੂੰ ਜਦੋਂ ਮੈਂ ਬਿਠਾ ਲਿਆ, ਸਾਡੇ ਪਿੱਛੇ ਆਏ ਮੁੰਡੇ, ਇੱਟਾਂ ਅਤੇ ਕਿਰਚਾਂ ਲਈ ਫਿਰਦੇ ਸੀ ਹੱਥ 'ਚ, ਮੈਨੂੰ ਇਸ ਗੱਡੀ 'ਤੇ ਮਾਰਨ। ਉਹ ਮੋਟਰਸਾਈਕਲ 'ਤੇ ਸੀ, ਉਹਨਾਂ ਨੇ ਕਿਰਚਾਂ ਮਾਰੀਆਂ ਜੀ ਸਿੱਧੇ ਮੇਰੇ। ਮੈਂ ਜਦੋਂ ਛੁਡਾਉਣ ਲੱਗਿਆ ਜੀ, ਮੇਰੇ ਉਹਨਾਂ ਨੇ ਕਿਰਚਾਂ ਵਾਹਤੀਆਂ ਜੀ, ਇੱਥੇ ਹੀ ਮਾਰੀ ਜੀ। ਅਤੇ ਉਹ ਮੁੰਡੇ ਨੂੰ ਜੀ ਜਦੋਂ ਮੇਰੇ ਕਿਰਚਾਂ ਵੱਜ ਗਈਆਂ, ਮੈਂ ਡਿੱਗ ਗਿਆ ਜੀ, ਅਤੇ ਉਹਦੇ ਵੀ ਕਿਰਚਾਂ ਵੱਜੀਆਂ ਹੋਈਆਂ ਨੇ ਅਤੇ ਉਹਨਾਂ ਨਾਲ ਡਾਂਗਾਂ ਨਾਲ ਕੁੱਟਿਆ ਹੋਇਆ ਉਹਨੂੰ।
ਇਹ ਦੋ ਪਾਰਟੀਆਂ ਦੀ ਲੜਾਈ ਹੋਈ ਹੈ ਜੀ। ਇੱਕ ਅਰਸ਼ਦੀਪ ਹੈ ਤੇ ਦੋ ਹੋਰ ਲੜਕੇ ਨੇ ਜਿਹੜੇ ਆਪਸ 'ਚ ਲੜੇ ਨੇ ਸਵੇਰੇ, ਤੇ ਇਹਨਾਂ ਦੇ ਸੱਟਾਂ ਲੱਗੀਆਂ ਨੇ ਜੀ ਦੋਨਾਂ ਦੇ।
ਹੂੰ।
ਦੋਨੇ ਸਤਾਰਾਂ ਸਾ- ਮਤਲਬ ਸਤਾਰਾਂ ਯੰਗ ਨੇ।
ਐਡਮਿਟ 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 ਕਰ ਲਏ?
ਐਡਮਿਟ ਕਰਕੇ ਇਹਨਾਂ ਦੀ ਅਸੀਂ ਪੀਆਈ ਕਰ ਚੁੱਕੇ ਹਾਂ ਅ, ਰਾਮਨਗਰ ਚੌਂਕੀ 'ਚ ਨਾ।
ਪੀਆਈ ਕਰ ਚੁੱਕੇ?
ਅ, ਇੱਕ ਪਾਰਟੀ ਦੇ ਦੋ ਮੁੰਡੇ ਹੁਣ ਆਏ ਨੇ ਜੀ ਸਾਡੇ ਕੋਲ, ਉਹ ਪਹਿਲਾਂ ਆ ਗਏ ਸੀਗੇ ਸਾਡੇ।
ਅੱਛਾ, ਦੂਜੀ ਪਾਰਟੀ ਦਾ ਪਹਿਲਾਂ ਦਾਖਲ ਹੈ।
ਇਹ ਸੱਸਾ ਥੇ ਆ ਜੀ।
ਹੂੰ। ਤੇ ਕਿਸ ਤਰ੍ਹਾਂ ਝਗੜਾ ਦੱਸ ਰਹੇ ਹੈ?
ਇਹ ਇਹ ਇੱਕ ਪਾਰਟੀ ਤੇ ਪਿੰਡ ਧਰਮੇੜੀ ਦੀ ਹੈ, ਇੱਕ ਸਸੇ ਥੇ ਥੇ ਦੀ ਹੈ।
ਹੂੰ।
ਉਥੇ ਸ਼ਿਵ ਮੰਦਰ ਆ, ਉਹ ਮੰਦਰ ਦੇ ਗੇਟ 'ਚ ਆਪਸ 'ਚ ਝਗੜੇ ਹੋਣਗੇ ਜੀ ਇਹ।
ਹੂੰ।
ਤੇ ਦੋ ਪਾਰਟੀਆਂ ਦਾਖਲ ਹੋਏ ਹੋਏ ਸੀ, ਜਿਨ੍ਹਾਂ ਦੇ ਬਿਆਨ ਲੈਣ ਲੈ ਰਿਹਾ ਜੀ, ਔਰ ਬਿਆਨ ਦੀ ਪੜਤਾਲ ਕਰਨ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਜੀ।
ਹੂੰ। ਕੌਣ ਕੌਣ ਮੁੰਡੇ ਤੋਂ ਦਾਖਲ ਹੈ ਬਿਆਨ ਲਿਖ ਰਹੇ ਹੋ?
ਇੱਕ ਹਰਸ਼ਦੀਪ ਆ ਜੀ, ਇੱਕ ਲਵਪ੍ਰੀਤ ਆ, ਦੋ ਹੀ ਨੇ ਜੀ।
ਹੂੰ। ਦੋ ਹੀ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.